Yuvraj Bharat ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸ਼੍ਰੀ AMRITSAR ਦੇ ਵਿੱਚ ਸਵਾਗਤ ਕਰਦੇ ਹਾਂ। ਤਾਂ ਅੱਜ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਹਾਂ ਤੇ ਕਿਹਾ ਜਾਂਦਾ ਨਾ ਕਿ ਅਗਰ ਸਭ ਤੋਂ ਵੱਡਾ ਦਾਨ ਗਿਣਿਆ ਜਾਂਦਾ ਤੇ ਖੂਨਦਾਨ ਮਹਾਦਾਨ, ਨਰ ਸੇਵਾ ਨਾਰਾਇਣ ਸੇਵਾ, ਉਹ ਦਿਖਾਉਣ ਲੱਗੇ ਹਾਂ ਤੁਹਾਨੂੰ ਅਸੀਂ AMRITSAR ਦੇ ਹਰੀਪੁਰਾ ਇਲਾਕੇ ਦੇ ਵਿੱਚ ਬਰਗਰ ਲੈਬ ਦੇ ਵਿੱਚ, ਜਿਹਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਇੱਕ ਮਲਟੀ ਕੈਂਪ ਲਗਾਇਆ ਗਿਆ ਵਾ, ਜਿਹਦੇ ਵਿੱਚ ਕਿ ਖੂਨ ਵੀ ਦਿੱਤਾ ਜਾ ਰਿਹਾ ਵਾ, ਮੈਡੀਸਿਨਸ ਵਗੈਰਾ ਦਾ ਵੀ ਅਰੇਂਜ ਕੀਤਾ ਜਾ ਰਿਹਾ ਵਾ, ਇਵਨ then ਕਿ ਹਰ ਤਰ੍ਹਾਂ ਦੇ ਟੈਸਟ ਇੱਥੇ ਜਿਹੜੇ ਕਿ ਕੀਤੇ ਜਾ ਰਹੇ ਨੇ। ਸਾਹਮਣੇ ਟੀਮਾਂ ਬੈਠੀਆਂ ਹੋਈਆਂ, ਅੰਮ੍ਰਿਤ ਬਲੱਡ ਸੈਂਟਰ ਤੋਂ ਵੀ ਟੀਮ ਹੈ, ਪ੍ਰੋਪਰ ਡਾਕਟਰ ਦੀ ਟੀਮਸ ਹੈ। ਔਰ ਸਭ ਤੋਂ ਵੱਡਾ ਅਗਰ ਦੇਖਿਆ ਜਾਏ
ਅੱਜ ਸਾਡੇ anti crime and animal protection association ਦੇ ਜਿਹੜੇ ਪੰਜਾਬ ਪ੍ਰਧਾਨ ਨੇ ਐਸਸੀ ਵਿੰਗ ਦੇ ਅੰਕੁਸ਼ ਵਾਲਮੀਕੀ ਜੀ, ਉਹਨਾਂ ਵੱਲੋਂ ਹਰ ਸਾਲ ਹੀ ਵਾਲਮੀਕੀ ਜੀ ਦੀ ਜਯੰਤੀ ਦੇ ਉੱਪਰ ਜਿਹੜਾ ਵਾ ਇਹ ਕੈਂਪ ਲਗਾਇਆ ਜਾਂਦਾ ਹੈ। ਸਾਡੇ ਬਹੁਤ ਹੀ ਵੱਡੇ ਸਹਿਯੋਗੀ ਜਿਹੜੇ ਸ਼ੁਰੂ ਤੋਂ ਸਾਡੇ ਨਾਲ ਨੇ, ਡਾਕਟਰ ਚੇਤਨ ਸ਼ਰਮਾ ਜੀ, ਉਹਨਾਂ ਦੀ ਪੂਰੀ ਟੀਮ, ਡਾਕਟਰ ਗੁਰਵਿੰਦਰ ਜੀ, ਨੋਵਾ ਮੈਡੀਸਿਟੀ ਸਿਟੀ ਹਸਪੀਟਲ ਦੀ ਪੂਰੀ ਟੀਮ ਹਰ ਸਾਲ ਜਿਹੜੀ ਸਹਿਯੋਗ ਕਰਦੀ ਹੈ, ਜਿਹਦੇ ਵਿੱਚ ਅਸੀਂ ਫ੍ਰੀ ਚੈੱਕਅਪ ਕਰੀਦੇ ਹੈ ਪੇਸ਼ੈਂਟਸ ਦੇ, ਸ਼ੂਗਰ ਫ੍ਰੀ ਚੈੱਕ ਹੁੰਦੀ ਹੈ। ਉਹਦੇ ਨਾਲ ਨਾਲ ਇਸ ਵਾਰ ਅਸੀਂ ਬਲੱਡ ਡੋਨੇਸ਼ਨ ਦਾ ਕੈਂਪ ਵੀ ਜਿਹੜਾ ਨਾਲ ਲਗਾਇਆ ਵਾ। ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਜੀ ਦੇ। ਤੇ ਅੰਕੁਸ਼ ਵਾਲਮੀਕੀ ਜੀ ਹਰ ਸਾਲ ਬਹੁਤ ਹੀ ਜਿਹੜੀ ਮਿਹਨਤ ਕਰਦੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਲੋਕਾਂ ਦੀ ਜਿਹੜੀ ਸੇਵਾ ਵਾ ਉਹ ਕਰ ਸਕੀਏ ਵਾਲਮੀਕੀ ਜੀ।
ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਜੀ। ਤੇ ਅੱਜ ਅੰਕੁਸ਼ ਜੀ ਜਿਵੇਂ ਵਾਲਮੀਕੀ ਵਿੰਗ ਦੇ ਜਿਹੜੇ ਹੈਗੇ ਆ ਪ੍ਰੈਜ਼ੀਡੈਂਟ ਹੈਗੇ ਆ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਵੱਲੋਂ, ਡਾਕਟਰ ਰੋਹਨ ਜੀ ਦੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਇਹਨਾਂ ਦੀ ਸਮਾਜ ਸੇਵਾ ਇੱਕ ਦਿਨ ਛੱਡ ਕੇ ਰੋਜ਼ ਲੱਗੀ ਰਹਿੰਦੀ, ਭਾਵੇਂ ਇਹਨਾਂ ਨੂੰ ਰਾਤੀ ਫੋਨ ਕਰੋ, ਜਿਸ ਤਰ੍ਹਾਂ ਵੀ ਉਹ ਸੋਸ਼ਲ ਐਕਟੀਵਿਟੀ 'ਚ ਰਹਿੰਦੇ ਰਹਿੰਦੇ ਆ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਇੱਥੇ ਜਿਹੜਾ ਹੈਗਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਨਾਲ ਬਲੱਡ ਡੋਨੇਸ਼ਨ ਕੈਂਪ ਲਾਇਆ, ਜਿਹਦੇ ਵਿੱਚ ਕਿ ਆਪਾਂ ਲੋਕਾਂ ਨੂੰ ਸ਼ੂਗਰ ਦੇ ਬਾਰੇ ਅਵੇਅਰ ਕਰ ਰਹੇ ਹਾਂ। ਜਿਵੇਂ ਕਿ ਹੁਣ ਇੱਕ ਭਾਈ ਸਾਹਿਬ ਆਏ ਸੀ, ਉਹ ਕਹਿੰਦੇ ਸੀ ਸ਼ੂਗਰ ਘਟਣੀ ਪਰ ਮੈਂ ਬਲੱਡ ਦੇਣਾ ਚਾਹੁੰਦਾ, ਪਰ ਆਪਾਂ ਉਸ ਚੀਜ਼ ਨੂੰ ਕਿਹਾ ਕਿ ਨਹੀਂ, ਤੁਸੀਂ ਜੇ ਬਲੱਡ ਦੇਣਾ ਚਾਹੁੰਦੇ ਹੋ ਫਿਰ ਤੁਸੀਂ ਬਲੱਡ ਬੈਂਕ ਆਓ, ਪਹਿਲੇ ਪ੍ਰੋਪਰ ਤੁਹਾਡੇ ਟੈਸਟ ਕੀਤੇ ਜਾਣਗੇ, ਉਸ ਤੋਂ ਬਾਅਦ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ। ਦੇਖੋ ਜੀ, ਸਾਰੀਆਂ ਦਵਾਈਆਂ ਫ੍ਰੀ ਚੱਲ ਰਹੀਆਂ, ਅੱਖਾਂ ਦੇ ਡ੍ਰੌਪਸ ਵੀ, ਕੰਨਾਂ ਦੇ ਡ੍ਰੌਪਸ ਵੀ, ਇਵਨ then sugar ਜਿੰਨਾ ਦੀ ਹੈਗੀ ਉਹ ਵੀ ਫ੍ਰੀ ਟੈਸਟ ਕੀਤਾ ਜਾ ਰਿਹਾ। ਤੇ ਜੇ ਕੋਈ ਖਾਲੀ ਪੇਟ ਆਏਗਾ ਤੇ ਉਹਦੇ ਜਿਹੜੇ ਫ੍ਰੀ ਬਲੱਡ ਟੈਸਟ ਜਿਹੜੇ ਆ ਉਹ ਕੀਤੇ ਜਾਣਗੇ।
ਜਿਹੜਾ ਉਪਰਾਲਾ ਕੀਤਾ ਜਾ ਰਿਹਾ ਨੌਜਵਾਨ
ਵੇਖੋ ਜੀ, ਇੱਕ ਨਾ ਉਹ ਕਹਿੰਦੇ ਨਾ ਭੀੜ ਨੂੰ ਤੋੜਨ ਵਾਸਤੇ ਪਹਿਲੇ ਆਪ ਖੁਦ ਅੱਗੇ ਲੱਗਣਾ ਪੈਂਦਾ ਹੈ। ਤੇ ਹਰ ਸਾਲ ਦੀ ਤਰ੍ਹਾਂ ਇਹ ਬਹੁਤ ਹੀ ਜਿਹਨੂੰ ਆਪਾਂ ਕਹਿੰਦੇ ਆ ਕਿ ਐਕਟਿਵ ਮੈਂਬਰ ਨੇ, ਤੇ ਹਰ ਵਾਰੀ ਜਿਹੜਾ ਹਰ ਸਾਲ ਜਿਹੜਾ ਕੈਂਪ ਲਾਉਂਦੇ ਆ ਤੇ ਲੋਕਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਲਈ, ਤੇ ਜਿਵੇਂ ਵੱਧ ਚੜ੍ਹ ਕੇ ਨੌਜਵਾਨ ਬਲੱਡ ਡੋਨੇਟ ਕਰ ਰਹੇ ਨੇ, ਤਾਂ ਸਾਡੇ ਡਾਕਟਰ ਗੁਰਵਿੰਦਰ ਸਿੰਘ ਜੀ ਆਏ ਹੋਏ ਨੇ, ਉਹ ਇੱਕ ਇਕੱਲੇ ਮੇਰੇ ਖਿਆਲ ਚ AMRITSAR ਚ ਇਹ ਡਾਕਟਰ ਨੇ ਜਿਹੜਾ ਕਿ ਸ਼ੂਗਰ ਦੇ ਪੈਰ ਨੂੰ ਨਾ ਕੱਟ ਕੇ ਕਹਿੰਦੇ ਕਿ ਮੈਂ ਦਵਾਈਆਂ ਨਾਲ ਹੀ ਠੀਕ ਕਰਨਾ। ਤੇ ਸਾਡੇ ਕੋਲ ਬਹੁਤ ਪੇਸ਼ੈਂਟ ਜਿਹੜੇ ਆ ਉਹ ਪੈਰ ਸ਼ੂਗਰ ਵਾਲੇ ਮਰੀਜ਼ ਦਾ ਪੈਰ ਜਿਹੜਾ ਉਹ ਅਕਸਰ ਵੱਢਿਆ ਜਾਂਦਾ ਜੇ ਖਰਾਬ ਹੋ ਜਾਏ, ਜ਼ਖਮ ਹੋ ਜਾਏ ਹਨਾ, ਤੇ ਉਹ ਦਵਾਈਆਂ ਦੇ ਨਾਲ ਹੀ, ਪੱਟੀਆਂ ਦੇ ਨਾਲ ਹੀ ਠੀਕ ਕੀਤਾ ਜਾਂਦਾ।
ਸਪੇਸ ਕੀਤਾ ਜਾਂਦਾ ਵਾ। ਤਾਂ ਬਰਗਰ ਲੈਬ, ਜਿਨ੍ਹਾਂ ਵੱਲੋਂ ਦੀ ਕਿ ਹਰ ਸਾਲ ਇਹ ਇੱਕ ਆਯੋਜਨ ਕੀਤਾ ਜਾਂਦਾ ਹੈ ਮਹਾਰਿਸ਼ੀ ਸ਼੍ਰੀ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਉੱਤੇ। ਤਾਂ ਸਲੂਟ ਕਰਦੇ ਆ ਇਹੋ ਜਿਹੇ ਬੰਦਿਆਂ ਨੂੰ, ਕਿਉਂਕਿ ਸਪੇਸ ਦੀ ਬੜੀ ਜ਼ਰੂਰਤ ਹੁੰਦੀ ਹੈ। ਸਰ ਆਪਣਾ ਅਰੁਣ ਜੀ, ਤੁਹਾਡੇ ਵੱਲੋਂ ਦੇ ਹਰ ਸਾਲ ਬੜਾ ਅੱਛਾ ਇੱਕ ਆਯੋਜਨ ਕੀਤਾ ਜਾਂਦਾ, ਇੱਕ ਸਪੇਸ ਦਿੱਤਾ ਜਾਂਦਾ ਜਿੱਥੇ ਇੱਕ ਮਲਟੀ ਸਪੈਸ਼ਲਿਸਟ ਮੈਨੂੰ ਹਰ ਤਰ੍ਹਾਂ ਦਾ ਟੈਸਟ ਵੀ ਕੀਤਾ ਜਾਂਦਾ ਔਰ ਲੋਕਾਂ ਦੀਆਂ ਬਿਮਾਰੀਆਂ ਦੇ ਇਲਾਜ ਦੇ ਵਾਸਤੇ ਦਵਾਈਆਂ ਵਗੈਰਾ ਵੀ ਦਿੱਤੀਆਂ ਜਾਂਦੀਆਂ। ਤੁਹਾਡੇ 'ਚ ਇਹ ਜਾਗਰੂਕਤਾ ਕਿਸ ਤਰ੍ਹਾਂ ਆਈ, ਕਿਉਂਕਿ ਤੁਸੀਂ ਇੱਕ ਸਪੇਸ ਆਪਣਾ ਕਾਰੋਬਾਰ ਬੰਦ ਕਰਕੇ ਦਿੰਦੇ ਹੋ?
ਸਪੇਸ ਦਿਲ 'ਚ ਹੋਣੀ ਚਾਹੀਦੀ ਸਰ। ਸਪੇਸ ਕਿਹੜੀ ਅਸੀਂ ਨਾਲ ਰੱਖ ਲੈਣੀ, ਪੰਜਾਬੀ 'ਚ ਕਹਿੰਦੇ ਜਗ੍ਹਾ ਕਿਹੜੀ ਨਾਲ ਲੈ ਜਾਣੀ।
ਸਭ ਤੋਂ ਵੱਡੀ ਸੇਵਾ ਨਰ ਸੇਵਾ, ਨਾਰਾਇਣ ਸੇਵਾ, ਕਿਉਂਕਿ ਲੇਖੇ ਇਹੀ ਸੇਵਾ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ, ਨਰਾਇਣ ਸੇਵਾ। ਬਿਲਕੁਲ ਸਰ, ਇਹ ਸਾਡੇ ਅੰਕੁਸ਼ ਭਾਜੀ ਨੇ, ਅੰਕੁਸ਼ ਭਾਜੀ ਸਾਨੂੰ ਆਪਣੇ ਨਾਲ ਰਲਾ ਕੇ ਤੇ ਇਹ ਜਗ੍ਹਾ ਸਾਨੂੰ ਕਹਿੰਦੇ ਆ, ਜਗ੍ਹਾ ਅਸੀਂ ਉਹਨਾਂ ਨੂੰ ਦਿੰਦੇ, ਨਾਲ ਸਾਡੇ ਕੋਲੋਂ ਸੇਵਾ ਹੋ ਜਾਂਦੀ ਹੈ, ਪਰਮਾਤਮਾ ਦਾ ਨਾਂ ਲਿਆ।
ਜੀ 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 ਕਿਉਂਕਿ ਮੈਂ ਦੇਖਦਾ ਨਾ ਕਿ ਕਈ ਲੰਬੇ ਅਰਸੇ ਤੋਂ ਤੁਹਾਡੇ ਵੱਲੋਂ ਦੀ ਹਰ ਸਾਲ ਇਹ ਆਯੋਜਨ ਕੀਤਾ ਜਾਂਦਾ ਵਾ ਇਸ ਤਰ੍ਹਾਂ ਦੇ ਕੈਂਪ ਦਾ।
ਮੈਂ ਹਾਂ, ਬਿਲਕੁਲ ਜੀ, ਬਿਲਕੁਲ।
ਲੋਕ ਲਗਾਉਂਦੇ ਆ ਲੰਗਰ ਵਗੈਰਾ, ਪਰ ਤੁਹਾਡੇ ਵੱਲੋਂ ਜਿਹੜਾ ਕੀਤਾ ਜਾਂਦਾ ਨਾ ਕਿ ਲੰਗਰ ਦੇ ਵਿੱਚ ਲੋਕਾਂ ਨੂੰ ਹੁੰਦਾ ਖਵਾਉਣ ਦਾ, ਪਰ ਤੁਹਾਡੇ ਵਿੱਚ ਲੋਕਾਂ ਦਾ ਬਲੱਡ ਵਗੈਰਾ ਨਿਕਾਲਿਆ ਜਾਂਦਾ ਵਾ, ਉਲਟਾ ਲਿੱਤਾ ਜਾਂਦਾ ਵਾ।
ਇਹ ਹਾਂ, ਖਾਣ ਦਾ ਇਹ ਨਹੀਂ, ਬਲੱਡ ਉਲਟਾ ਲਿੱਤਾ ਜਾਂਦਾ। ਦੇਖੋ ਜੀ, ਬਲੱਡ ਲੈ ਕੇ ਕਿਸੇ ਦੀ ਜਾਨ ਬਚਦੀ ਹੈ। ਅਗਰ ਬਲੱਡ ਲਿੱਤਾ ਜਾਂਦਾ ਹੈ, ਉਹ ਬਲੱਡ ਦਿੱਤਾ ਵੀ ਜਾਂਦਾ ਕਿਸੇ ਗਰੀਬ ਬੰਦਿਆਂ ਨੂੰ।
ਬਿਲਕੁਲ, ਡੈਫੀਨੇਟਲੀ। ਜੀ ਜੀ ਜੀ
ਦਵਾਈਆਂ ਵੀ ਇੱਥੇ ਹੁਣ ਦਿੱਤੀਆਂ ਜਾਣੀਆਂ, ਗਰੀਬ ਬੰਦਿਆਂ ਨੂੰ ਬਲੱਡ ਡੋਨੇਟ ਕੀਤਾ ਜਾਣਾ ਆ।
ਜੀ ਜੀ ਜੀ
ਇਹ ਵੀ ਇੱਕ ਸੇਵਾ ਆ। ਜਿਨ੍ਹਾਂ ਕੋਲ ਨਹੀਂ ਕੁਝ ਪੈਸੇ ਧੇਲੇ ਹੁੰਦੇ, ਅਸੀਂ ਦੇਖੋ ਬਾਹਰ ਲਿਖ ਕੇ ਲਗਾਇਆ ਆ ਵੀ ਆਯੁਸ਼ਮਾਨ ਕਾਰਡ ਦੇ ਉੱਪਰੋਂ ਕਿਸੇ ਨੂੰ ਹਾਰਟ ਦੇ ਸਟੰਟ ਵਗੈਰਾ ਜਾਂ ਕਿਸੇ ਨੂੰ ਹੋਰ ਤਰ੍ਹਾਂ ਦੀ ਪ੍ਰੋਬਲਮ ਆ, ਆ ਕੇ ਮਿਲੋ। ਅਸੀਂ ਫਿਰ ਵੀ ਨਾਲ ਉਹਨਾਂ ਦਾ ਸਾਥ ਦਿੰਦੇ ਹਾਂ। ਬਾਕੀ ਤੁਹਾਡੇ ਸਾਹਮਣੇ ਆ ਜੀ, ਮਹਾਰਾਜ ਦੇ ਨਾਲ ਉਹਨਾਂ ਦੀ ਕਿਰਪਾ ਦੇ ਨਾਲ ਕੰਮ ਹੋ ਰਿਹਾ।
ਠੀਕ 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 ਹੈ, thank.
ਸ਼ਿੰਗਾਰੀ ਸਾਹਿਬ, ਬਹੁਤ ਬਹੁਤ ਧੰਨਵਾਦ।
ਤਾਂ ਸਾਡੇ ਨਾਲ ਇਸ ਟਾਈਮ ਤਰਨਾ ਦਲ ਤੋਂ ਵੀ ਜੁੜ ਚੁੱਕੇ, ਆਪਣੀ ਸੰਗਤ ਦੇ ਨਾਲ ਇੱਥੇ ਪਹੁੰਚੇ ਨੇ। ਬਾਬਾ ਜੀ, ਤੁਸੀਂ ਵੀ ਇੱਥੇ ਆਏ ਜੇ, ਬੜਾ ਅੱਛਾ ਇੱਕ ਇਹੀ ਜਿਹਾ ਸਮਾਗਮ ਦੇਖਣ ਨੂੰ ਮਿਲਦਾ ਵਾ ਔਰ ਚੰਦ ਲੋਕ ਹੀ ਅੱਜ ਕੱਲ੍ਹ ਇਹੋ ਜਿਹਾ ਕਰਮ ਕਰਦੇ, ਕਿਉਂਕਿ ਧਰਮ ਕਰਮ ਦੇ ਕੰਮ ਤਾਂ ਹਰ ਕੋਈ ਬੰਦਾ ਕਰਦਾ, ਪਰ ਇਹ ਜਿਹੜੀ ਸੇਵਾ ਵਾ ਜਿਹਨੂੰ ਕਿਹਾ ਜਾਂਦਾ ਵਾ ਕਿ ਨਰ ਸੇਵਾ ਨਾਰਾਇਣ ਸੇਵਾ, ਔਰ ਬਲੱਡ ਦਾ ਕੈਂਪ ਲਗਾਉਣਾ ਬੜਾ ਅੱਛਾ ਵਾ, ਕਿਉਂਕਿ ਇੱਕ ਬਲੱਡ ਦੀ ਬੋਟਲ ਜਿਹੜੀ ਹੈ ਉਹ ਕਈ ਜ਼ਿੰਦਗੀਆਂ ਵਾਸਤੇ ਕੰਮ ਆਉਂਦੀ ਹੈ। ਤੁਸੀਂ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ ਜੇ, ਤੁਹਾਡੇ ਵੱਲੋਂ ਦੋ ਸ਼ਬਦ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਬੀਰ ਸਿੰਘ ਖਾਲਸਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ। ਮੈਂ ਟੀਟੂ ਸ਼ਾਹ ਜੀ ਦਾ, ਅੰਕੁਸ਼ ਵਾਲਮੀਕੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਤੇ, ਮਤਲਬ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਵੀ ਆ, ਬਹੁਤ ਵਧੀਆ ਖੁਸ਼ੀ ਦਾ ਮੌਕਾ ਵਾ, ਉਹਦੇ ਵਿੱਚ ਇਹਨਾਂ ਬਲੱਡ ਕੈਂਪ ਲਾਇਆ। ਇਹ ਦਵਾਈਆਂ ਦਾ ਕੈਂਪ ਚੱਲਦਾ ਰਹਿੰਦਾ ਇੱਥੇ, ਮਤਲਬ ਦਵਾਈਆਂ ਫ੍ਰੀ ਦਿੰਦੇ ਆ। ਕਿਸੇ ਨੂੰ ਹੈਲਪ ਦੀ ਲੋੜ ਹੁੰਦੀ ਆ, ਉੱਥੋਂ ਦੀ ਹੈਲਪ ਵੀ ਕਰਦੇ ਆ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਇਸ ਦੇ ਵਿੱਚ ਸਾਡੇ ਕਮਾਂਡਰ ਸਾਹਿਬ, ਉਹ ਦਿਲਬਾਗ ਭਾਜੀ, ਕੌਂਸਲਰ ਸਾਹਿਬ, ਸਾਰੇ ਮਤਲਬ ਇੱਥੇ ਵੀਰ ਭਰਾ ਸਰੋਤੇ ਇਕੱਠੇ ਹੋਏ ਆ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ, ਸ਼ਖਸੀਅਤਾਂ ਜਿਹੜੀਆਂ ਧਾਰਮਿਕ ਵੀ ਤੇ ਸਮਾਜਿਕ ਵੀ ਜਥੇਬੰਦੀਆਂ ਨੂੰ ਇਹਨਾਂ ਨੇ ਇੱਥੇ ਆਉਣ ਦਾ ਮੌਕਾ ਦਿੱਤਾ, ਜਿਸ ਵਿੱਚ ਦਾਸ ਨੂੰ ਵੀ ਇਹਨਾਂ ਨੇ ਇੱਥੇ ਬੁਲਾਇਆ। ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਇਹ ਕੰਮ ਕਰਦੇ ਪਏ, ਸਾਡੇ ਨਾਲ ਤੁਸੀਂ ਗੱਲਬਾਤ ਕੀਤੀ ਆ, ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਹਰ ਵਕਤ ਖੜ੍ਹੇ ਹਾਂ ਤੇ ਇਹੋ ਜਿਹੇ ਸੇਵਾ ਦੇ ਵਾਲੇ ਕੰਮ ਸਾਨੂੰ ਕਰਨੇ ਚਾਹੀਦੇ ਆ, ਕਿਉਂਕਿ ਲੰਗਰ ਤਾਂ ਹਰ ਇੱਕ ਲਾਈ ਆ ਰਿਹਾ, ਪਰ ਇਹ ਬਹੁਤ ਵੱਡਾ ਲੰਗਰ ਆ ਜਿਹੜਾ ਕਿਸੇ ਦੀ ਜਾਨ ਬਚਾਉਣਾ।
ਜੀ ਜੀ ਜੀ
ਇੱਥੇ ਕਿਸੇ ਨੂੰ ਵੀ ਲੋੜ ਪੈ ਜਾਂਦੀ ਹੈ, ਕਿਸੇ ਧਰਮ ਦਾ, ਕਿਸੇ ਜਾਤ ਦਾ ਕੋਈ ਬੰਦਾ ਨਹੀਂ, ਇਹ ਹਰ ਇੱਕ ਬੰਦੇ ਨੂੰ ਆਪਾਂ ਜਿਹੜੀ ਬਲੱਡ ਦੇ ਸਕਦੇ ਹਾਂ ਤੇ ਉਹਦੀ ਜਾਨ ਬਚਾ ਸਕਦੇ ਹਾਂ। ਇਸ ਕਰਕੇ ਇਹ ਸਭ ਤੋਂ ਵੱਡਾ ਦਾਨ ਬਲੱਡ ਦਾ ਦਾਨ ਆ, ਇਹ ਆਪਾਂ ਨੂੰ ਕਰਨਾ ਚਾਹੀਦਾ ਵਾ। ਸੋ ਸਾਡੇ ਸਾਥੀ ਕਰ ਵੀ ਰਹੇ ਆ, ਇਸ ਕਰਕੇ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਭਾਜੀ ਆਪਣੇ। ਇਸ ਕਰਕੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਤੇ ਬੜਾ ਹੀ ਖੁਸ਼ੀਆਂ ਦਾ ਮੌਕਾ ਹੈ ਜੀ। ਦਾਦਾ ਜੀ ਨੇ ਬੜਾ ਕਰਮ ਕੀਤਾ ਹੈ ਔਰ ਖਾਸ ਕਰ ਇਹਨਾਂ ਜੀਆਂ ਉੱਤੇ ਲੋਕੀ ਬੜੇ ਬੜੇ ਢੰਗ ਦੇ ਨਾਲ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾ ਰਹੇ ਨੇ। ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ ਨਾਲ, ਕੋਈ ਰਥ ਯਾਤਰਾ ਕਰਕੇ, ਕੋਈ ਸਮਾਗਮ ਕਰਕੇ, ਪਰ ਸਾਡੇ ਅੰਕੁਸ਼ ਵਾਲਮੀਕੀ ਜੀ ਹਰ ਵਾਰੀ ਇੱਕ ਵੱਖਰਾ ਉਪਰਾਲਾ ਕਰਦੇ ਨੇ। ਦੇਖੋ, ਅਸਲ 'ਚ ਜਿਹੜੀ ਗੱਲ ਹੈ ਨਾ, ਸੱਚੀ ਗੱਲ ਇਹ ਆ ਕਿ ਵੀ ਉਹਨਾਂ ਦੀਆਂ ਸਿੱਖਿਆਵਾਂ ਦੀ ਲੋੜ ਆ। ਸਮਾਗਮ, ਸੰਮੇਲਨ ਇਹ ਤੇ ਚਲੋ ਚੱਲਦੇ ਰਹਿਣੇ, ਉਹਦੇ ਵਿੱਚ ਸੰਮੇਲਨ ਵੀ ਹੋਏ, ਸਮਾਗਮ ਵੀ ਹੋਏ, ਪਰ ਭਗਵਾਨ ਵਾਲਮੀਕੀ ਮਹਾਰਾਜ ਦੀ ਗੱਲ ਨਹੀਂ ਕਿਤੇ ਹੋਈ। ਜਿਹੜੀਆਂ ਸਿੱਖਿਆਵਾਂ ਉਹਨਾਂ ਦਿੱਤੀਆਂ ਆ, ਸਮਾਜ ਦਾ ਭਲਾ ਕਰਨਾ, ਸਮਾਜ ਲਈ ਖਲੋਣਾ, ਹਰ ਮਾੜੇ ਬੰਦੇ ਦੀ ਬਾਂਹ ਫੜਨੀ ਔਰ ਲੋਕਾਂ ਦੇ ਭਲੇ ਦੇ ਕੰਮ ਕਰਨੇ, ਇਹ ਅੰਕੁਸ਼ ਵਾਲਮੀਕੀ ਜੀ ਹਰ ਸਾਲ ਕਰਦੇ ਨੇ। ਔਰ ਇਹ ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਬੜੇ ਪ੍ਰੋਗਰਾਮ ਅਟੈਂਡ ਕੀਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ, ਪਰ ਆਹ ਜਿਹੜਾ ਪ੍ਰੋਗਰਾਮ ਥੋੜ੍ਹਾ ਜਿਹਾ ਵੱਖਰਾ ਹੁੰਦਾ ਆ। ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜਦੋਂ ਵੀ ਆਪਾਂ ਪ੍ਰੋਗਰਾਮ ਕਰੀਏ ਐਸੇ ਸਾਲਾਨਾ ਪ੍ਰੋਗਰਾਮ, ਉਹਦੇ ਵਿੱਚ ਸਮਾਜ ਸੇਵਾ ਦਾ ਕੋਈ ਨਾ ਕੋਈ ਕੰਮ ਜ਼ਰੂਰ ਰੱਖੀਏ। ਜਿਵੇਂ ਅੱਜ ਇਹਨਾਂ ਨੇ ਬਲੱਡ ਡੋਨੇਟ ਜਿਹੜਾ ਕੈਂਪ ਲਾਇਆ ਆ, ਬਹੁਤ ਵਧਾਈ ਦੇ ਪਾਤਰ ਨੇ ਅੰਕੁਸ਼ ਜੀ। ਦੋ ਵਾਰ, ਹਜ਼ਾਰ ਵਾਰ ਉਹਨਾਂ ਨੂੰ ਵਧਾਈ ਦਿੰਦੇ ਹਾਂ ਇਸ ਗੱਲ ਦੀ।
ਜੋ ਬੋਲੇ ਸੋ ਨਿਰਭੈ, ਵਾਲਮੀਕ ਮਹਾਰਾਜ ਕੀ ਜੈ। ਅੱਜ ਦਾ ਜੋ ਖੂਨਦਾਨ ਕੈਂਪ ਦਾ ਪ੍ਰੋਗਰਾਮ ਹੈ, ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ ਸਾਡੇ ਵੀਰ ਅੰਕੁਸ਼ ਜੀ ਵੱਲੋਂ ਕਰਵਾਇਆ ਜਾ ਰਿਹਾ। ਤੇ ਦੁਨੀਆ ਦੇ ਅੰਦਰ ਐਨਾਥੀਸੀਆ ਵਰਗੀ ਪ੍ਰੋਬਲਮ ਅਤੇ ਖੂਨ ਦੀ ਘਾਟ ਦੇ ਕਾਰਨ ਹਰ ਸਾਲ ਲੱਖਾਂ ਲੋਕਾਂ ਦੀ ਤੇ ਛੋਟੇ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਰਕਤਦਾਨ ਮਹਾਦਾਨ ਹੈ। ਤੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਇਸ ਤੋਂ ਵੱਡਾ ਪਾਵਨ ਪਵਿੱਤਰ ਉਪਰਾਲਾ ਪ੍ਰਗਟ ਦਿਵਸ ਨੂੰ ਸਮਰਪਿਤ ਹੋ ਕੇ ਨਹੀਂ ਹੋ ਸਕਦਾ। ਇਹਦੇ ਲਈ ਪੂਰਾ ਸਮਾਜ ਅਤੇ ਉਚੇਚੇ ਤੌਰ ਤੇ ਅੰਕੁਸ਼ ਵਾਲਮੀਕੀ ਜੀ ਜਿਹੜੇ ਆ, ਉਹ ਵਧਾਈ ਦੇ ਪਾਤਰ ਨੇ।
ਸਾਧ ਸੰਗਤ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਵੀ ਆ ਤੇ ਵਧਾਈਆਂ ਵੀ ਨੇ, ਕਿਉਂਕਿ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ। ਤੇ ਸਾਡੇ ਅੰਕੁਸ਼ ਜੀ ਨੇ ਜਿਹੜਾ ਇਹ ਕੰਮ ਕੀਤਾ ਵਾ ਖੂਨਦਾਨ ਕੈਂਪ ਦਾ, ਬੜਾ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹਦੇ ਵਿੱਚ ਵਧਾਈਆਂ ਦੇ ਨਾਲ ਨਾਲ ਆਪਾਂ ਕਿਸੇ ਨੂੰ ਨਵੀਂ ਜ਼ਿੰਦਗੀ ਵੀ ਦੇ ਸਕਦੇ ਹਾਂ ਤੇ ਆਉਣ ਵਾਲੀ ਜਨਰੇਸ਼ਨ ਨੂੰ ਇਹ ਸੇਧ ਵੀ ਮਿਲਦੀ ਆ ਵੀ ਆਪਾਂ ਨਸ਼ਿਆਂ ਤੋਂ ਦੂਰ ਰਹੀਏ, ਜਿਹੜਾ ਬਹੁਤ ਅੱਜ ਕੱਲ੍ਹ ਇਹ ਛੇਵਾਂ ਦਰਿਆ ਸਾਡੇ ਪੰਜਾਬ ਦੇ ਵਿੱਚ ਵਗ ਰਿਹਾ ਵਾ। ਕਿਉਂਕਿ ਖੂਨਦਾਨ ਵੀ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਆਪ ਨਸ਼ੇ ਤੋਂ ਰਹਿਤ ਹਾਂ ਤੇ ਕਿਉਂਕਿ ਕਿਸੇ ਦੀ ਜ਼ਿੰਦਗੀ ਨੂੰ ਬਚਾਉਣਾ, ਉਹਦੇ ਵਾਸਤੇ ਸਾਨੂੰ ਇੱਕ ਮਤਲਬ ਨਰੋਇਆ ਖੂਨ ਚਾਹੀਦਾ ਹੁੰਦਾ ਵਾ, ਜਿਹਦੇ ਵਾਸਤੇ ਇਹ ਅੱਜ ਕੈਂਪ ਲਗਾਇਆ ਗਿਆ ਵਾ। ਤੇ ਕੈਂਪ ਦੇ ਨਾਲ ਹੀ ਮੈਂ ਇੱਕ ਗੱਲ ਕਹੂੰਗਾ ਜੋ ਬੜੀ ਜ਼ਿਆਦਾ ਜ਼ਰੂਰੀ ਆ ਆਪਣੇ ਧਰਮ ਨੂੰ ਬਚਾਉਣ ਵਾਸਤੇ, ਕਿਉਂਕਿ ਆਪੋ ਆਪਣੇ ਧਰਮ 'ਚ ਰਹਿਣਾ ਚਾਹੀਦਾ ਵਾ। ਇਹ ਜਿਹੜੇ ਮਤਲਬ ਛੋਟੇ ਛੋਟੇ ਲਾਲਚਾਂ ਕਰਕੇ ਆਪਾਂ ਆਪਣਾ ਧਰਮ ਹੀ ਪਰਿਵਰਤਨ ਕਰ ਲੈਂਦੇ ਹਾਂ, ਇਹ ਆਪਣੇ ਦੇਸ਼ ਨੂੰ ਬੜੀ ਤਗੜੀ ਢਾਹ ਵਾ। ਸੋ ਅੱਜ ਜ਼ਿਆਦਾ ਨਾ ਸਮਾਂ ਲੈਂਦੇ ਹੋਇਆਂ, ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਜਾਂ ਅੰਕੁਸ਼ ਦੀ ਜੀ ਟੀਮ ਆ, ਸਾਡੇ ਪ੍ਰੈਸ ਰਿਪੋਰਟਰ ਵੀਰ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਵਾਲਮੀਕੀ ਜੀ, ਹਰ ਹਰ ਵਾਲਮੀਕੀ। ਪਹਿਲੇ ਤਾਂ ਮੈਂ ਪੂਰੇ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਅੱਜ ਅਸੀਂ ਇੱਕ ਉਪਰਾਲਾ ਕੀਤਾ ਛੋਟਾ, ਹਰ ਸਾਲ ਹੀ ਕਰੀਦਾ, ਤੇ ਫ੍ਰੀ ਮੈਡੀਕਲ ਕੈਂਪ ਤੇ ਖੂਨਦਾਨ ਦਾ ਕੈਂਪ ਜਿਹੜਾ ਲਗਾਇਆ ਜਾ ਰਿਹਾ, ਜਿਹਦੇ ਵਿੱਚ ਖਾਸ ਤੌਰ ਤੇ ਪਹੁੰਚੇ ਸਾਡੇ ਡਾਕਟਰ ਚੇਤਨ ਜੀ, ਡਾਕਟਰ ਰੋਹਨ ਮਹਿਰਾ ਜੀ, ਡਾਕਟਰ ਗੁਰਵਿੰਦਰ ਜੀ, ਨੋਵਾ ਮੈਡੀਸਿਟੀ ਦੀ ਟੀਮ, ਹੋਰ ਮੇਰੇ ਸਾਥੀ ਸਾਹਿਬਾਨ ਜਿਹੜੇ ਪਹੁੰਚੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਹੜੇ ਇਸ ਛੋਟੇ ਸੱਦੇ ਤੇ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ।
ਓਮ ਪ੍ਰਕਾਸ਼ ਸੋਨੀ ਜੀ ਵੀ ਆਏ।
ਹਾਂ, ਸੋਨੀ ਸਾਹਿਬ ਜੀ ਹਰ ਵਾਰੀ ਸਾਡੇ ਕੋਈ ਵੀ ਆਪਾਂ ਉਪਰਾਲਾ ਕਰਦੇ, ਉਹਦੇ ਵਿੱਚ ਹਾਜ਼ਰੀ ਜ਼ਰੂਰ ਲਵਾਉਣ ਆਉਂਦੇ। ਮੈਂ ਸੋਨੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਸੇਜ ਦਿੰਦਾ ਕਿ ਯੂਥ ਜਿਹੜਾ ਅੱਜ ਕੱਲ੍ਹ ਦਾ ਨਸ਼ਿਆਂ ਤੋਂ ਦੂਰ ਰਵੇ। ਖੂਨਦਾਨ ਇੱਕ ਬਹੁਤ ਮਹਾਨ ਦਾਨ ਹੈਗਾ, ਜਿਹੜਾ ਕਿ ਹਰ ਇੱਕ ਬੰਦੇ ਨੂੰ ਆਪਣਾ ਕਰਨਾ ਚਾਹੀਦਾ।
ਪ੍ਰਗਟ ਦਿਵਸ ਦੇ ਉੱਪਰ ਉਪਲਕਸ਼ ਵਿੱਚ ਅੱਜ ਸਾਡੇ ਆਸ਼ੂ ਵਾਲਮੀਕੀ ਜੀ, ਜਿਨ੍ਹਾਂ ਨੇ ਅੱਜ ਇੱਥੇ ਮੈਡੀਕਲ ਕੈਂਪ ਵੀ ਲਾਇਆ ਹੈ ਔਰ ਖੂਨਦਾਨ ਕੈਂਪ ਵੀ ਲਾਇਆ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿਉਂਕਿ ਖੂਨਦਾਨ ਇੱਕ ਬਹੁਤ ਉੱਤਮ ਦਾਨ ਹੈ, ਜਿਹਦੇ ਨਾਲ ਕਈ ਜਾਨਾਂ ਬਚ ਸਕਦੀਆਂ। ਔਰ ਮੈਡੀਕਲ ਕੈਂਪ ਮੈਂ ਵੇਖ ਰਿਹਾ, ਨਾਲ ਮੁਫਤ ਦਵਾਈਆਂ ਵੀ ਦੇ ਰਹੇ ਆ। ਇਸ ਇਲਾਕੇ ਨੂੰ, ਇਸ ਏਰੀਏ ਨੂੰ ਅੱਜ ਬਹੁਤ ਫਾਇਦਾ ਪਹੁੰਚਣ ਵਾਲਾ ਹੈ ਇਸ ਮੈਡੀਕਲ ਕੈਂਪ ਨਾਲ ਵੀ, ਔਰ ਨਾਲ ਨਾਲ ਜਿਹੜਾ ਖੂਨਦਾਨ ਕੈਂਪ ਲਾਇਆ, ਇਹ ਨੌਜਵਾਨ ਮੈਂ ਦੇਖਿਆ ਬਹੁਤ ਸਾਰੇ ਇੱਥੇ ਅੱਜ ਆਪਣਾ ਖੂਨਦਾਨ ਕਰਨ ਆਏ ਹੈ। ਔਰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀ ਵੀ ਵਧਾਈ ਤੇ ਨਾਲ ਇਹ ਜਿਹੜਾ ਉਪਰਾਲਾ ਹੈ ਸਾਡੇ ਆਸ਼ੂ ਜੀ ਦੁਆਰਾ ਕੀਤਾ ਗਿਆ। ਮੇਰੇ ਨਾਲ ਕੌਂਸਲਰ ਗੌਰਵ ਗਿੱਲ ਜੀ ਵੀ ਮੇਰੇ ਨਾਲ ਆਏ ਨੇ, ਮੈਂ ਦਵਿੰਦਰ ਪਹਿਲਵਾਨ ਜੀ ਮੇਰੇ ਨਾਲ ਆਏ ਆ। ਮੈਂ ਸਾਰਿਆਂ ਵੱਲੋਂ, ਭਾਰਤੀ ਜਨਤਾ ਪਾਰਟੀ AMRITSAR ਵੱਲੋਂ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀ ਵਧਾਈ ਔਰ ਅੱਜ ਦੇ ਕਾਰਜਕ੍ਰਮ ਵਾਸਤੇ ਵੀ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਪ੍ਰਗਟ ਉਤਸਵ ਦੀ ਬਹੁਤ ਬਹੁਤ ਵਧਾਈ। ਅੱਜ ਹਰੀਪੁਰੇ ਵਿਖੇ ਸਾਡੇ ਵੀਰ ਅੰਕੁਸ਼ ਵਾਲਮੀਕੀ ਜੀ ਨੇ ਵਾਲਮੀਕੀ ਜਯੰਤੀ ਦੇ ਉਪਲਕਸ਼ ਜਿਹੜਾ ਖੂਨਦਾਨ ਕੈਂਪ ਲਾਇਆ, ਅਸੀਂ ਸਰਾਹਨਾ ਕਰਦੇ ਉਹਨਾਂ ਦੇ ਇਸ ਪ੍ਰਯਾਸ ਦਾ ਤੇ ਭਗਵਾਨ ਵਾਲਮੀਕੀ ਜੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਜਿੰਨਾ ਵੀ ਯੂਥ ਹੈ ਪੰਜਾਬ ਦਾ, ਵਾਲਮੀਕੀ ਸਮਾਜ ਦਾ, ਉਹਨਾਂ ਤੇ ਮਿਹਰਾਂ ਭਰਿਆ ਹੱਥ ਰੱਖਣ ਤਾਂ ਜੋ ਚੰਗੀ ਰਾਹ ਤੇ ਚੱਲ ਕੇ ਜਿਹੜਾ ਉਹ ਪੰਜਾਬ ਦੀ ਤਰੱਕੀ ਵਿੱਚ ਹਿੱਸਾ ਪਾ ਸਕਣ। ਬਹੁਤ ਧੰਨਵਾਦ।
ਜੈ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਸਾਡੇ ਵੀਰ ਅੰਕੁਸ਼ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਬਲੱਡ ਦਾ ਡੋਨੇਟ ਕੀਤੀ ਜਾ ਰਹੀ ਹੈ, ਬਹੁਤ ਵਧੀਆ ਉਪਰਾਲਾ ਹੈ। ਸਾਡੇ ਡਾਕਟਰ ਸਾਹਿਬ ਤੇ ਹੋਰ ਜਿਹੜੀ ਵੀ ਟੀਮ ਇੱਥੇ ਪਹੁੰਚੀ ਹੈ, ਸਾਡੇ ਸੋਨੀ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ, ਜਿਹੜੇ ਕਿ ਉਦਘਾਟਨ ਕਰਕੇ ਗਏ ਹੋਏ ਨੇ। ਇਹਨਾਂ ਸਾਰਿਆਂ ਦਾ ਹੀ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਇਹ ਉਪਰਾਲਾ ਜਿਹੜਾ ਵਾ, ਇਹ ਹਰ ਵਾਰ 6 ਮਹੀਨੇ ਬਾਅਦ ਇਹ ਕਰ ਰਹੇ ਨੇ ਤੇ ਇਸੇ ਤਰ੍ਹਾਂ ਹੀ ਇਹ ਅੱਗੇ ਤੋਂ ਕਰਦੇ ਰਹਿਣਗੇ ਤੇ ਲੋਕਾਂ ਲਈ ਇੱਕ ਚੰਗਾ ਮੈਸੇਜ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।